ਪੱਥਰ ਦਾ ਭਰਿਆ ਟਰਾਲਾ ਆਇਆ ਬਾਈ ਜੀ ਇੱਕ। ਇਹ ਟਰਾਲਾ ਫੁੱਲ ਭਰਿਆ ਸੀ ਪੱਥਰ ਦਾ ਆਇਆ ਤੇ ਸਾਰਾ ਇੱਥੇ ਪੱਥਰ ਲਾਹੀ ਜਾਂਦੇ ਆ ਇਹ ਲੇਬਰ ਵਾਲੇ ਭਰਾ। ਤੇ ਆਪਾਂ ਪੱਥਰ ਇਹਨਾਂ ਨੂੰ ਪੁੱਛਾਂਗੇ।
ਕਿੰਨਾ ਆਊਗਾ ਜੇ ਇੱਕੋ ਜਿਹਾ ਚੱਲ।
ਹਾਂ ਦੇ ਤਾਂ
ਇਹ ਪੱਥਰ ਲਾਉਣ ਦਾ ਕੰਮ ਕਰਦੇ ਹੋ ਬਾਈ ਤੁਸੀਂ? ਕਿਹੜਾ ਪਿੰਡ, ਕਿੱਥੋਂ ਆਏ ਹੋ?
ਸੇਮ ਆਈ।
ਮੰਨ ਲਾ ਪਹਿਲਾਂ ਪਹਿਲਾਂ ਲਾਉਂਦੇ ਹੁੰਦੇ, ਪਹਿਲਾਂ ਕਿੱਥੇ ਲਾਉਂਦੇ ਰਹਿੰਦੇ ਹੋ?
ਪਹਿਲਾਂ ਪੁੱਛੋ ਨਹੀਂ।
ਪੁੱਛੋ ਪੁੱਛੋ ਦਾ ਏਰੀਆ ਪੱਥਰ ਵਾਲੇ ਆ ਮੰਨ ਲਓ।
ਹਾਂਜੀ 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 ਪੱਕਾ ਕੰਮ ਹੀ ਹੈ ਸਾਡਾ, ਪੱਕਾ ਕੰਮ ਹੀ ਹੈ।
ਰੋਜ਼ ਦਾ ਕੰਮ ਹੀ ਹੈ ਤੁਹਾਡਾ ਇਹ, ਤਾਂ ਹੀ ਇਹ ਟਰਾਲਾ ਖਾਲੀ ਕਰਦਾ ਹੈ। ਪੱਕਾ ਕੰਮ ਹੈ, ਅੱਛਾ।
ਅਸੀਂ ਪੱਥਰ ਦਾ ਹੀ ਕੰਮ ਕਰਦੇ ਹਾਂ ਸਪੈਸ਼ਲ।
ਤੇ ਪੱਥਰ ਦਾ ਤੁਸੀਂ ਕੰਮ ਕਰਦੇ ਹੋ, ਪੱਥਰ ਕਿਵੇਂ ਆ ਇਹ?
ਪੱਥਰ ਬਹੁਤ ਵਧੀਆ ਵੀਰੇ,
ਸਹੀ ਹੈ, ਇੱਕ ਨੰਬਰ ਆ ਜਮਾਂ।
ਬਹੁਤ ਸਿਰਾ ਤੋਂ ਪੱਥਰ ਲੈਂਦਾ ਵੀਰ ਜੀ।
ਕਿੱਥੋਂ ਦਾ ਪੱਥਰ ਹੈ ਇਹ?
ਕਿਸ਼ਨਗੜ੍ਹ ਦਾ ਜੀ, ਕਿਸ਼ਨਗੜ੍ਹ ਮਕਰਾਣਾ ਜੀ।
ਹੈਂ, ਕਿਸ਼ਨਗੜ੍ਹ ਮਕਰਾਣਾ, ਠੀਕ ਹੈ।
ਹਾਂਜੀ,
ਮੈਂ ਕਹਿੰਦਾ ਭੁੱਚੋ ਤੋਂ ਲੈ ਕੇ ਆਇਆ ਲੈ, ਕਿਸ਼ਨਗੜ੍ਹ ਮਕਰਾਣੇ ਤੋਂ ਲੈ ਕੇ ਆਏ ਆ। ਤੇ ਬਾਕੀ ਆਪਣੇ ਬਾਈ ਹੋਰਾਂ ਨੂੰ ਪਤਾ ਜਿਹੜੇ ਲੈ ਕੇ ਆਏ ਨੇ, ਅੰਗਰੇਜ਼ ਹੋਰਾਂ ਨੂੰ ਪੁੱਛਾਂਗੇ ਵੀ ਕਿੰਨਾ ਕੁ ਏਰੀਆ, ਕਿੰਨਾ ਕੁ ਲਾਉਣਾ ਆਪਾਂ।
ਲਾਉਣ ਪੁੱਛੋ ਤੋਂ ਲੇਬਰ ਹੈ।
ਆਹ ਲੇਬਰ ਆ ਭੁੱਚੋ ਤੋਂ ਆਈ ਆ ਲਾਉਣ ਵਾਸਤੇ। ਕਈ ਵਾਰੀ ਕਿਸੇ ਭਰਾ ਨੂੰ ਐਂ ਹੁੰਦਾ ਨਾ ਵੀ ਆਪਾਂ ਲਵਾਉਣੀ ਹੁੰਦੀ ਹੈ, ਕੋਈ ਗੱਡੀ ਲਹਾਉਣੀ ਹੈ, ਟਰਾਲੀ ਲਹਾਉਣੀ ਹੈ, ਹਰੇਕ ਬੰਦੇ ਤੋਂ ਲੈਂਦੀ ਵੀ ਨਹੀਂ ਹੁੰਦੀ।
ਹਾਂ ਹਾਂ,
ਤੇ ਬਾਈ ਤੁਸੀਂ ਤੁਹਾਡਾ ਨੰਬਰ ਦੱਸ ਦਿਓ ਬਾਈ।
ਅਠੱਤਰ ਇੱਕ ਬਿਆਲੀ, ਅਠੱਤਰ ਇੱਕ ਬਿਆਲੀ, ਸੱਤਰ ਤਿੰਨ ਉਨਤਾਲੀ ਉਨਤਾਲੀ।
ਹੈਂ, ਅਠੱਤਰ ਇੱਕ ਬਿਆਲੀ ਸੱਤਰ ਤਿੰਨ ਉਨਤਾਲੀ, ਅਠੱਤਰ ਇੱਕ ਬਿਆਲੀ ਸੱਤਰ ਤਿੰਨ ਉਨਤਾਲੀ ਬਾਈਆਂ ਦਾ ਨੰਬਰ ਹੈ।
ਨਾ ਬੱਬੂ ਹੈਗਾ।
ਤੇ ਨਾਂ ਇਹਦਾ ਬ- ਬੱਬੂ ਲਿਖਿਆ ਹੋਊਗਾ ਵੀ ਉੱਤੇ, ਤੇ ਬੱਬੂ ਨਾਂ ਬਾਈ ਦਾ। ਫੋਨ ਤੇ ਕਦੋਂ ਮਰਜ਼ੀ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਲਹਾਉਣਾ ਹੋਵੇ, ਜਾਂ ਕੋਈ ਲਹਾਉਣ ਦਾ ਇਕੱਲਾ ਲਹਾਉਣ ਦਾ ਨਹੀਂ ਹੁੰਦਾ, ਆਪਾਂ ਨੂੰ ਐਂ ਵੀ ਪੁੱਛਣਾ ਹੋਵੇ ਵੀ ਆਪਣਾ ਪੱਥਰ ਸਹੀ ਹੈ।
ਹਾਂਜੀ
ਪਹਿਲੀ ਗੱਲ ਤਾਂ ਨੰਬਰ ਤੁਹਾਨੂੰ ਤਾਂ ਦਿੱਤਾ ਮੈਂ, ਇਹ ਕਈ ਵਾਰ ਥੋੜ੍ਹਾ ਲਿਆਉਣਾ ਨਾ, ਆਪਾਂ ਭੁੱਚੋ ਤੋਂ ਲਿਆਉਣੇ ਹੁੰਦੇ ਆ, ਇਹਨਾਂ ਨੰਬਰ ਨਾਲ ਕੰਟੈਕਟ ਕਰ ਲਿਓ ਬਾਈਆਂ ਨਾਲ, ਇਹ ਤੁਹਾਨੂੰ ਐਂ ਦੱਸ ਦੇਣਗੇ ਵੀ ਆਹ ਪੱਥਰ ਸਹੀ ਆ, ਨਹੀਂ ਸਹੀ, ਤੁਹਾਨੂੰ ਚੰ- ਚੰਗਾ ਦਵਾ ਦੇਣਗੇ ਵੀ।
ਹਾਂਜੀ ਹਾਂਜੀ
ਕਿਉਂ ਇਹਨਾਂ ਨੂੰ ਬਾਈ ਜਾਣਦੇ ਆਏ ਸੀਗੇ, ਵੀਡੀਓ ਅੱਜ ਬਣਾਈ ਹੈ, ਪਹਿਲਾਂ ਲਿਆਉਂਦੇ ਰਹਿੰਦੇ ਹਾਂ ਅਸੀਂ, ਆਪਾਂ ਨੂੰ ਵਧੀਆ ਦਵਾਉਂਦੇ ਆ ਚੀਜ਼ ਉੱਥੋਂ। ਇਹ ਕਈ ਵਾਰੀ ਗਿਆ ਮੈਂ ਉੱਥੇ ਬਾਈਆਂ ਕੋਲੇ ਤੇ ਚੰਗੀ ਚੀਜ਼ ਦਵਾ ਦਿੰਦੇ ਆ।
ਹਾਂਜੀ
ਆਹ ਗੱਡੀ ਆਈ ਹੈ ਰਾਜਸਥਾਨ ਤੋਂ, ਆਹ ਡਰਾਈਵਰ ਭਰਾ ਆਇਆ। ਇਹ ਪੱਥਰ ਦਾ ਕੰਮ ਹੀ ਕਰਦੇ ਹੋ ਬਾਈ ਜੀ?
हाँ जी, हाँ जी।
ਵੀ ਕਿਤੇ ਵੀ ਦੂਰ ਨੇੜੇ ਜਾਣ ਤੁਸੀਂ ਜਾਂਦੇ ਹੋ?
हाँ जी।
ਠੀਕ। ਇਹ ਕਿਰਾਇਆ ਕੀ ਕਿਲੋਮੀਟਰਾਂ ਦੇ ਹਿਸਾਬ ਨਾਲ ਹੁੰਦਾ, ਕੀ ਹਿਸਾਬ ਨਾਲ ਹੁੰਦਾ ਤੁਹਾਡਾ?
दूरी के हिसाब से, दूरी दूरी के हिसाब से।
ਹੈਂ, ਦੂਰੀ ਕੇ ਹਿਸਾਬ ਸੇ?
हाँ
ਆ ਦੂਰੀ ਕਿਲੋਮੀਟਰ ਹੀ ਹੋ ਗਿਆ।
हाँ जी।
ਹਾਂ, ਉਸ ਹਿਸਾਬ ਸੇ ਕੀ ਹਿਸਾਬ ਨਾਲ ਲੈਂਦੇ ਹੋ ਕਿਰਾਇਆ ਵੀ?
हाँ, वो अलग अलग दूरी के हिसाब से अलग अलग होता है।
ਕਿਰਾ ਕਿਲੋਮੀਟਰ ਕੇ ਹਿਸਾਬ ਨਾਲ ਕਰਦੇ ਹੋ?
हाँ जी, ले, लेकिन किलोमीटर पर नहीं होता है, वो दूरी पे होता है।
ਕੀ ਰੇਟ ਆ?
दूरी पर कितना दूरी है, कितनी क्या है, वो उस हिसाब से होता है। वो फिक्स एक एक किलोमीटर का नहीं होता है।
ਇਹ ਕੀ ਟਨ ਦੇ ਹਿਸਾਬ ਨਾਲ ਹੁੰਦਾ ਨਾ?
हाँ, टन के हिसाब से होता है ये।
कि जैसे अभी ये किशनगढ़ से यहाँ तक आए, बारह सौ रुपये टन का भाड़ा है।
बारह सौ रुपया टन का।
हाँ जी।
किशनगढ़ से जहाँ भी तलवंडी साबो तक।
हाँ, नहीं, तलवंडी साबू तक नहीं, तलवंडी साबू चले जाए तो आगे फिर साढ़े बारह सौ हो जाते या तेरह सौ।
ਠੀਕ ਹੈ, ਠੀਕ ਹੈ।
हाँ, यहाँ तक का है ये। हाँ।
ਲੈ ਹੁਣ ਬਾਈ ਲੈ ਕੇ ਆਏ ਸੀ, ਆਪਣੇ ਭਰਾ ਗਏ ਸੀ ਜਗਸੀਰ ਸਰਪੰਚ ਤੇ ਅੰਗਰੇਜ਼ ਬਾਈ ਜਵਾਲਾ ਸਿੰਘ ਤੇ ਜਸ਼ਨ, ਸਾਰੇ ਇਹ ਗੁਰਦੀਪ ਸਿੰਘ, ਸਾਰੇ ਹਾਜ਼ਰ ਨੇ। ਕੀ ਆਪਣਾ ਕੀ ਰੇਟ ਆਪਾਂ ਨੂੰ ਪਿਆ ਬਈ ਸਰਪੰਚ?
ਹਾਂਜੀ, ਆਪਾਂ ਨੂੰ ਪੈਂਤੀ ਕੁ ਰੁਪਏ ਸਕੁਅਰ ਫੁੱਟ ਪਿਆ।
ਪੈਂਤੀ ਰੁਪਏ। ਇਹਦਾ ਕਿਰਾਇਆ ਅੱਡ ਸੀ ਕਿ ਵਿੱਚ ਹੀ ਪਿਆ ਹੈ?
ਕਿਰਾਇਆ ਵੱਖ ਇਹ ਲਿਆ, ਪੈਂਤੀ ਰੁਪਏ ਰੇਟ ਦਾ ਲਿਆ ਹੈਗਾ। ਆ ਗਿਆ ਇੱਥੇ ਵਿੱਚ ਪਹੁੰਚਣ ਦਾ।
ਪੰਜਾਹ ਰੁਪਏ ਸਕੁਅਰ ਫੁੱਟ ਇੱਥੇ ਪੈ ਗਿਆ, ਵਿੱਚੇ ਕਿਰਾਇਆ ਸਾਰਾ ਲਾ ਕੇ, ਟੋਟਲ ਲਾ ਕੇ। ਤੇ ਪੱਥਰ ਤਾਂ ਉਹ ਮੁੰਡੇ ਮੰਨ ਗਏ, ਮੈਂ ਇਹਨਾਂ ਨੂੰ ਪੁੱਛਿਆ ਸੀ ਆਪਣਾ ਭੁੱਚੋ ਵਾਲਿਆਂ ਨੂੰ, ਤੇ ਉਹ ਕਹਿੰਦਾ ਸਹੀ ਆ ਪੱਥਰ, ਵਧੀਆ, ਇੱਕ ਨੰਬਰ ਪੱਥਰ ਆ। ਮੰਨ ਲਓ ਆਪਾਂ ਨੂੰ ਪੰਜਾਹ ਰੁਪਏ ਪੈ ਗਿਆ, ਵੀ ਇੱਥੇ ਤਾਂ ਮਹਿੰਗਾ ਹੀ ਪੈਂਦਾ ਹੋਊ ਆਪਾਂ ਨੂੰ ਭੁੱਚੋ ਤੋਂ ਲਿਆਉਣਾ ਤਾਂ।
ਇੱਥੇ ਬਾਹਲਾ ਮਹਿੰਗਾ ਪੈਂਦਾ।
ਕਿੰਨਾ ਆਪਣਾ ਗੁਰੂ ਘਰ ਇਹ ਦਰਬਾਰ ਸਾਹਿਬ ਦੇ ਵਿੱਚ ਲਾਉਣਾ ਕਿ ਥੱਲੇ ਕੰਧਾਂ ਤੇ ਲਾਉਣਾ ਕਿ ਥੱਲੇ ਫਰਸ਼ ਦਾ?
ਥੱਲੇ ਫਰਸ਼ ਲਾਉਣਾ ਜੀ।
ਫਰਸ਼ ਲਾਉਣਾ। ਕਿੰਨਾ ਏਰੀਆ ਹੋਊ ਸਾਰਾ?
ਇਹ ਆਪਣੇ ਬਾਰਾਂ ਸੌ ਸਕੁਅਰ ਫੁੱਟ ਆ,
ਬਾਰਾਂ ਸੌ ਸਕੁਅਰ ਫੁੱਟ ਆ, ਬਾਰਾਂ ਹਜ਼ਾਰ ਸਕੁਅਰ ਫੁੱਟ।
ਬਾਰਾਂ ਹਜ਼ਾਰ ਸਕੁਅਰ ਫੁੱਟ, ਬਾਰਾਂ ਹਜ਼ਾਰ ਸਕੁਅਰ ਫੁੱਟ।
ਤੇ ਉਸ ਹਿਸਾਬ ਨਾਲ ਕਿੰਨੇ ਕੁ ਟਨ ਆ ਗਿਆ ਆਪਣਾ ਪੱਥਰ ਹੈ ਜਿਹੜਾ?
ਇਹ ਬਵੰਜਾ ਟਨ ਹੈ।
ਬਵੰਜਾ ਟਨ। ਲਓ, ਬਵੰਜਾ ਟਨ ਪੱਥਰ ਆ ਗਿਆ, ਬਾਰਾਂ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਲੱਗ ਜੂ। ਤੇ ਕਰੈਂਕ ਪੀਸ ਤਾਂ ਇੱਕ ਦੋ ਤਾਂ ਹੁੰਦੀ ਹੈ ਵਿੱਚ, ਜਿਹੜੀ ਆਪਣਾ ਲੇੜ ਲੱਗੀ ਹੁੰਦੀ ਹੈ।
ਕੋਸ਼ਿਸ਼ ਕਰੀ ਆਪਦੇ ਨੇ ਪੂਰੇ, ਤੇ ਕੋਈ ਮਾੜਾ ਮੋਟਾ ਹੋ ਜਾਂਦਾ ਵਿੱਚ।
ਤੇ ਉਹ ਸਹੀ ਆ ਪੱਥਰ, ਸਹੀ ਆ। ਮੰਨ ਲਓ ਪੱਥਰ ਤਾਂ ਰੇਸ਼ੇ ਵਾਲਾ ਹੀ ਆ ਇਹ, ਠੱਪੀਆਂ ਵਾਲਾ।
ਵਧੀਆ, ਹਾਂ,
ਹਾਂ, ਤੇ ਇਹਦਾ ਗੁਰੂ ਘਰ ਆਪਾਂ ਨੂੰ ਪੈਂਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਅਠਾਰਾਂ ਦਾ ਸ਼ੁਰੂ ਹੋਇਆ ਜੀ।
ਦੋ ਹਜ਼ਾਰ ਅਠਾਰਾਂ ਚ। ਮੰਨ ਲਓ ਹੁਣ ਇਕੱਲਾ ਫਰਸ਼ ਦਾ ਹੀ ਕੰਮ ਰਹਿੰਦਾ ਸੀ।
ਹੈਂ, ਹਾਂ, ਪੱਥਰ ਵਾਲਾ, ਪੱਥਰ ਤੋਂ ਬਾਅਦ ਜੋੜੀ ਹੋਊ ਬਸ।
ਠੀਕ ਹੈ। ਇਹ ਸਾਰਾ ਕੰਮ ਵੀ ਪਿੰਡ ਦੇ ਸਹਿਯੋਗ ਨਾਲ ਹੀ ਹੋ ਰਿਹਾ।
ਪਿੰਡ ਦੇ ਸਹਿਯੋਗ ਨਾਲ।
ਠੀਕ ਹੈ। ਪਿੰਡ ਦੇ ਸਹਿਯੋਗ ਨਾਲ ਜਿਵੇਂ ਬਾਹਰ ਆ, ਅਮਰੀਕਾ, ਕੈਨੇਡਾ, ਫੋਰਨ ਕੰਟਰੀਆਂ 'ਚ ਭਰਾ ਬੈਠੇ ਨੇ ਤੇ ਗਏ ਹੋਏ ਬੱਚੇ ਆ, ਉਹ ਵੀ ਸੇਵਾ ਕਰ ਰਹੇ ਨੇ, ਸਹਿਯੋਗ ਭੇਜੀ ਜਾਂਦੇ ਆ।
ਹਾਂ ਹਾਂ, ਭੇਜਦੇ ਸਹਿਯੋਗ, ਭੇਜਦੇ, ਸਾਰੇ ਭੇਜਦੇ। ਹਾਂ, ਉਹਦੇ ਹਿਸਾਬ ਨਾਲ।
ਆਹ ਭਰਾ ਆਇਆ ਆਪਦਾ ਟਰਾਲਾ ਲੈ ਕੇ, ਇਹਦਾ ਵੀ ਕੰਮ ਪੱਥਰ ਦਾ ਹੀ ਜ਼ਿਆਦਾ ਹੁੰਦਾ। ਤੇ ਬਾਈ ਜੀ ਨੰਬਰ ਦੇ ਦਿਓ ਤੁਹਾਡਾ।
मेरा है eight four four one nine eight seven six zero six, ये मेरा मोबाइल नंबर है।
ਹਾਂ, ਦੁਬਾਰਾ ਬੋਲ ਦਿਓ ਨੰਬਰ।
चौरासी इकतालीस अंठानवे छिहत्तर जीरो छः।
ਜ਼ੀਰੋ ਛੇ।
हाँ जी।
ਉਧਰ ਹੀ ਸ਼ਾਇਦ ਮਕਰਾਣਾ ਸਾਈਡ ਹੀ ਹੈ।
हाँ, मकराना, किशनगढ़ है, वहाँ से कहीं से भी लोड उठाना हो वहाँ से लोड उठाते हैं।
ਹਾਂ
पंजाब में कहीं पे भी हो वहाँ पे अनलोड कर देते हैं।
ਹਾਂ, ਕਈ ਵਾਰੀ ਕਿਸੇ ਭਰਾ ਨੂੰ ਜ਼ਰੂਰਤ ਪੈ ਜਾਂਦੀ ਹੈ ਨਾ, ਆਪਾਂ ਮਕਰਾਣੇ ਤੋਂ ਲਿਆਉਣਾ, ਕੰਟੈਕਟ ਕਰ ਸਕਦੇ ਹੋ ਤੁਸੀਂ।
हाँ, कोई नहीं अपने।
ਹਾਂ, ਵੀ ਐਂ ਨਾ ਪਤਾ ਲੱਗ ਜਾਂਦਾ ਵੀ ਕਿੱਥੋਂ ਜੇ ਮਿਲਦਾ ਵਧੀਆ ਪੱਥਰ, ਚੰਗਾ ਪੱਥਰ, ਜਿਹੜੇ ਏਰੀਏ 'ਚ ਬੰਦਾ ਰਹਿੰਦਾ ਹੋਵੇ ਉਹਨੂੰ ਪਤਾ ਹੁੰਦਾ। ਤੇ ਨਾਲੇ ਉੱਥੇ ਗੱਡੀ ਆਪਾਂ ਨੂੰ ਕਿਰਾਏ 'ਤੇ ਲੈਣ ਦੀ ਲੋੜ ਨਹੀਂ ਪੈਂਦੀ ਜ਼ਰੂਰਤ, ਤੇ ਫੋਨ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ।
हाँ, कोई नहीं। हाँ जी।
ਤੇ ਆ ਗੱਡੀ ਹੁਣ ਭਰਾਵਾਂ ਨੇ ਖਾਲੀ ਕਰਤੀ, ਹੁਣ ਉਹ ਚੱਲੇ ਨੇ।